ਨਹੀਂ, ਕਈ ਵਾਰੀ ਨਾ ਮੈਂ ਕਿਹਾ ਅਧੂਰੀ ਹੈ ਤਾਂ ਕਰਕੇ।
ਹਾਂ, ਕੋਈ ਬਾਈ ਜੀ ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ ਜੀ, ਕੋਈ ਗੱਲ
ਹੂੰ
ਇਹਨੇ ਤਾਂ ਬਹੁਤ ਦੂਰ ਤੱਕ ਜਾਣਾ।
ਨਹੀਂ।
ਹੁਣ ਦੁਬਾਰਾ ਦੱਸੋ ਜੀ ਇਹਦੇ ਬਾਰੇ।
ਹਾਂ, ਤੁਸੀਂ ਮਾਈਕ ਲਾਉਣਾ?
ਨਹੀਂ, ਮਾਈਕ ਦੀ ਲੋੜ ਨਹੀਂ, ਬਸ ਨਹੀਂ ਚੱਲ ਜੂਗਾ।
ਓਕੇ, ਫਿਰ ਮੈਂ ਬੰਦ ਕਰਦਾ।
ਮਾਈਕ ਮੈਂ ਲੈ ਕੇ ਵੀ ਨਹੀਂ ਆਇਆ ਨਾਲ।
ਰੱਖਿਆ ਕਰੋ।
ਸੰਦ ਹੀ ਨਹੀਂ ਜਦੋਂ ਤੁਹਾਡੇ ਤੁਹਾਡੀ ਗੱਲ ਹੈ ਵੀ ਉਹ ਸੰਦ ਹੀ ਨਹੀਂ ਚੱਕਦੇ।
ਅੱਜ ਗੱਡੀ ਅਸੀਂ ਗੱਡੀ ਇਹਨਾਂ ਵਾਲੀ ਲੈ ਆਏ ਜੀ, ਅਫਸਰਾਂ ਵਾਲੀ। ਗੱਡੀ ਨਹੀਂ ਹੈਗੀ ਸੀ ਜੀ, ਗੱਡੀ 'ਚ ਰਹਿ ਗਿਆ ਸਾਰਾ ਕੁਝ।
ਜਿਵੇਂ ਆਪਾਂ ਉਦੋਂ ਗੱਲ ਕੀਤੀ ਸੀ।
ਅਸਲ ਦੇ ਵਿੱਚ ਗੱਲ ਇਹ ਸੀ ਨਾ, ਮਤਲਬ ਕੱਲ ਤਾਂ ਸਾਡਾ ਸਬੱਬ ਇਹ ਸੀ, ਅਸੀਂ ਕੱਲ ਸ਼ਾਮ ਨੂੰ ਆਉਂਦੇ ਸੀ ਵੀ ਪੋਡਕਾਸਟ ਵੀ ਕਰਕੇ ਆਵਾਂ।
ਹਾਂਜੀ,
ਮੈਂ ਕਿਹਾ ਮੈਂ ਕਿਹਾ ਬਾਈ ਜੀ ਦਾ ਪੋਡਕਾਸਟ ਕਰਾਂਗੇ, ਪਰ ਅੱਜ ਸਵੇਰੇ ਮੈਂ ਇਹਨਾਂ ਨੂੰ ਆਪ ਹੀ ਕਹਿ ਤੀ ਇਹ ਗੱਲ, ਮੈਂ ਕਿਹਾ ਵੀ ਅੱਜ ਨਹੀਂ ਕਰਦੇ, ਮੈਂ ਕਿਹਾ ਮੈਂ ਬਣ ਕੇ ਹੀ ਜਾਊਂਗਾ ਜਿਹਦੇ ਪੋਡਕਾਸਟ ਕਰਕੇ।
ਕਰ ਲਿਓ ਬਾਈ, ਕੋਈ ਨਹੀਂ, ਚਲੋ ਹੋ ਜਾਂਦਾ, ਇੱਕ ਵਾਰੀ ਮਿਲ ਲਈ, ਕੋਈ ਗੱਲ ਨਹੀਂ ਬਾਈ। ਕਈ ਵਾਰੀ ਨਾ ਬੰਦੇ ਕੋਲੇ ਗੋਲੀਆਂ ਹੀ ਗੋਲੀਆਂ ਹੁੰਦੀਆਂ, ਰਿਵਾਲਵਰ ਨਹੀਂ ਹੁੰਦਾ ਹਨਾ, ਉਹ ਫਿਰ ਭਗਾਵੀਆਂ ਮਾਰਨੀਆਂ ਪੈਂਦੀਆਂ।
ਹਾਂ, ਹੁਣ ਉਹ ਭਗਾਵੀਆਂ ਮਾਰਨ ਵਾਲਾ ਕੰਮ ਹੀ ਹੋਇਆ ਪਿਆ।
ਚਲੋ ਮੈਂ ਬੋਲਦਾ ਬਾਈ ਜੀ,
ਹਾਂਜੀ
ਇਹ ਇਨਕੰਪਲੀਟ Painting ਹੈ ਨਾ ਜਿਹੜੀ, ਇਹਨੂੰ ਦਾ Sikh Court Of Lahore ਕਹਿੰਦੇ ਆ ਜੀ।
ਹਾਂਜੀ, ਠੀਕ ਹੈ ਜੀ,
ਸਿੱਖਾਂ ਲਈ ਇਹ ਸਭ ਤੋਂ ਮਸ਼ਹੂਰ Painting ਆ।
ਠੀਕ ਹੈ ਜੀ।
ਮਤਲਬ ਜੇ ਇਹ ਨਾ ਹੁੰਦੀ ਤਾਂ ਸਾਨੂੰ ਪਤਾ ਨਹੀਂ ਸੀ ਲੱਗਣਾ ਸ਼ਾਮ ਸਿੰਘ ਅਟਾਰੀ ਵਾਲਾ ਕਿਹੋ ਜਿਹਾ, ਹਰੀ ਸਿੰਘ ਨਲੂਆ ਕਿਹੋ ਜਿਹਾ, ਤੇ ਉਦੋਂ ਮਾਹੌਲ ਕੀ ਸੀ, ਕਾਸਟਿਊਮ ਕੀ ਸੀ, ਲੋਕਾਂ ਦੇ ਕੱਦ ਕਾਠ ਕਿੱਡੇ ਸੀਗੇ।
ਹੂੰ ਹੂੰ ਆ ਪੱਖਾ ਕਿੱਥੋਂ ਬੰਦ ਹੋਊਗਾ?
ਮੈਂ ਕਰਦਾ ਬਾਈ ਜੀ, ਇਹਦੀ ਆਵਾਜ਼ ਤਾਂ ਆਊਗੀ, ਤੁਹਾਡੀ ਗੱਲ ਸਹੀ ਆ, ਹੁਣ ਸਾਫ਼ ਆਊਗੀ ਹਨਾ।
ਹੂੰ,
ਤੇ ਇਹ ਅਸਲ 'ਚ ਵੀਕਲੀ ਦਰਬਾਰ ਸੀਗਾ ਜਿਹੜਾ ਹਰ ਹਫਤੇ ਲੱਗਦਾ ਸੀ।
ਠੀਕ ਹੈ ਜੀ।
ਵੀਕਲੀ ਦਰਬਾਰ ਬਾਰਾਂ ਦਰੀ 'ਚ ਲੱਗਦਾ ਸੀ।
Lahore Darbar ਕਹਿੰਦੇ ਇਹਨੂੰ।
Lahore Darbar ਵੀ ਛੋਟਾ ਛੋਟਾ ਨਾਮ ਆ, ਅਸਲ 'ਚ ਜਿਹਦਾ ਇੰਗਲਿਸ਼ ਫਾਰਮ ਆ ਜਿਹੜੀ ਦਾ Sikh Court Of Lahore ਆ। ਕਈ ਕੱਲੀ Court Of Lahore ਵੀ ਕਹਿ ਦਿੰਦੇ ਆ, Sikh Court Of Lahore ਤਾਂ ਕਹਿ ਦਿੰਦੇ ਆ ਵੀ ਮੇਨ ਰਾਜਾ ਸਿੱਖ ਸੀਗਾ, ਪਰ ਰਾਜ ਪੰਜਾਬੀਆਂ ਦਾ ਸੀ।
ਹੂੰ
ਤਾਂ ਇਹਦੇ ਵਿੱਚ ਹਰ ਵੀਕਲੀ ਦਰਬਾਰ ਹੈ ਜੀ ਇਹ। ਇਹਦੇ ਵਿੱਚ ਜਿੰਨੇ ਲੋਕ ਖੜੇ ਆ ਨਾ ਜੀ, ਪ੍ਰੋਮੀਨੈਂਟ ਨੇ ਸਾਰੇ, ਜਿਹੜੇ ਬਾਹਲੇ ਖਾਸ ਆ ਨੇੜੇ ਨੇੜੇ ਬੈਠੇ ਨੇ, ਜਿਹਦੇ ਵਿੱਕੇ ਤੁਹਾਨੂੰ ਦਿਖਦੇ ਨਹੀਂ, ਮੈਂ ਬਣਾਉਣੇ ਆ ਹਜੇ।
ਹੂੰ
ਤੇ ਜਿਹੜੇ ਲੋਕ ਨਵੇਂ ਆਏ ਨੌਕਰੀਆਂ ਲੈਣ, ਉਹ ਆਪਣੀ ਲਾਈਨ 'ਚ ਲੱਗੇ ਹੋਏ ਨੇ, ਤੇ ਜੇ ਕਿਸੇ ਨੂੰ ਦੰਡ ਵੀ ਮਿਲਣਾ, ਕਿਸੇ ਨੂੰ ਇਨਾਮ ਵੀ ਮਿਲਣਾ। ਪਰ ਜੇ ਇੱਕ ਮੰਨ ਲਓ ਕਿਸੇ ਦੀ ਨਹੀਂ ਸੁਣੀ ਗਈ, ਦਰਬਾਰ ਉੱਠ ਖੜਿਆ, ਤਾਂ ਇੱਕ ਬੰਦਾ ਰੁਮਾਲ ਹਿਲਾਊਗਾ। ਰੁਮਾਲ ਹਿਲਾਉਣ ਦਾ ਮਤਲਬ ਹੋਊਗਾ ਵੀ ਦੁਹਾਈ ਆ ਯਾਰ, ਮੇਰੀ ਵੀ ਸੁਣ ਲਓ, ਫਿਰ ਰੁਕ ਜਾਣਗੇ, ਫਿਰ ਸੁਣੀ ਜਾਊਗੀ ਉਹਦੀ। ਸੋ ਇਹ ਦਰਬਾਰ ਓਪਨ ਹੁੰਦਾ ਸੀ ਵੀ ਕੋਈ ਵੀ ਮਿਲ ਸਕਦਾ ਆ ਕੇ। ਹੁਣ ਆਹ ਜਿਹੜੇ ਬੱਚੇ ਖੜੇ ਆ, ਇਹ ਜਿਊਲ ਕੈਰੀਅਰ, ਇਹ ਹੈਗੇ ਆ ਸਰਵੈਂਟਸ। ਇਹ ਸੋਹਣੇ ਮੁੰਡਿਆਂ ਨੂੰ ਲਾਇਆ ਜਾਂਦਾ ਸੀ। ਜਿਵੇਂ ਓਲੰਪਿਕਸ 'ਚ ਆਪਾਂ ਮੈਡਲ ਦੇਣ ਲਈ ਇੱਕ ਥਾਲ 'ਚ ਨਹੀਂ ਬੱਚੇ ਲਈ ਖੜੇ ਹੁੰਦੇ, ਸੋਹਣੇ ਸੋਹਣੇ ਕੁੜੀਆਂ, ਇਹ ਰਾਜਿਆਂ ਨਾਲ ਆਉਂਦੇ ਸੀਗੇ।
ਹਾਂਜੀ ਹਾਂ, ਹਾਂਜੀ ਹਾਂ।
ਇਹਨੂੰ ਜਦੋਂ ਇਹਦਾ ਰਾਜਾ ਆਵਾਜ਼ ਮਾਰੂਗਾ ਉਦੋਂ ਜਾਊਗਾ ਇਹ ਹੀਰੇ ਹੂਰੇ ਲੈ ਕੇ। ਹੁਣ ਦੇਖੋ ਮੈਨੂੰ ਆਹ ਥਾਲ ਸਜਾਉਣ ਲਈ ਤੁਸੀਂ, ਇਹ ਮੇਰਾ ਕੰਪਲੀਟ ਹੋਇਆ ਹੋਇਆ, ਹਜੇ ਵੀ ਮੈਂ ਇਹਦੇ ਜਿਹੜੇ ਮੋਤੀ ਆ ਨਾ ਅਖੀਰ 'ਚ ਚਮਕਾਊਂਗਾ।
ਹੂੰ, ਠੀਕ ਹੈ ਜੀ,
ਖਜ਼ਾਨਾ ਲਾਤਾ ਪਰ ਇਹਨਾਂ ਦੀ ਸ਼ਾਈਨ ਨਹੀਂ ਲਾਈ ਹਜੇ।
ਮੈਂ ਸਮਝ ਗਿਆ।
ਹਾਂ, ਵੋਲਟੇਜ ਵਧਾਵਾਂਗੇ ਇਹਨਾਂ ਦੀ। ਇਹਦੇ 'ਚ ਸਾਰੇ ਤਰ੍ਹਾਂ ਦੇ ਰੂਬੀ, ਐਮਰਲੈਂਡ ਸਾਰੇ ਨੇ ਹਨਾ।
ਹੂੰ
ਤੇ ਕੋਈ ਟਿਪੀਕਲ ਸ਼ਿਕਾਰੀ ਹੁੰਦੇ ਆ, ਸ਼ਿਕਾਰੀ ਦੀ ਡਰੈਸ 'ਚ ਉਹ ਨਹੀਂ, ਜਿਹੜਾ ਸ਼ਿਕਾਰ ਮਾਰ ਕੇ ਲੋਕ ਲਿਆਏ ਨੇ, ਉਹ ਦਿਖਾਉਣਾ ਸਿਰਫ ਮਹਾਰਾਜਾ ਨੂੰ।
ਹੂੰ।
ਤੇ ਮਹਾਰਾਜਾ ਨੇ ਇੱਥੋਂ ਹੀ ਗਾਂ ਗਿਫਟ ਕਰ ਦੇਣਾ, ਘਰੇ ਨਹੀਂ ਲਿਜਾਣਾ ਵੀ ਚੱਲ ਇਹਦਾ ਉਹਨੂੰ ਦੇ ਦਿਓ, ਉਹਦੇ ਵਾਲਾ ਉਹਨੂੰ ਦੇ ਦਿਓ, ਆਇਆ ਬਸ ਹੱਥ ਹੀ ਲਾਉਣਾ।
ਹੂੰ
ਇੱਥੇ ਵੀ ਇੱਕ ਰਾਜਾ ਨਵਾਂ ਆਇਆ ਥਾਲ ਦੇਣ ਵੀ ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਹਾਂ ਜੀ, ਤੇ ਨਾਲ ਗੁਲਾਬ ਸਿੰਘ ਲੈ ਕੇ ਆਇਆ। ਉਹ Ranjit Singh ਨੇ ਬਸ ਹੱਥ ਲਾ ਕੇ ਕਹਿ ਦੇਣਾ ਓਕੇ ਥਾਲ ਤੇਰਾ ਮਨਜ਼ੂਰ ਆ। ਹੁਣ ਏਦਾਂ ਤਾਂ ਕੰਵਰ ਨੌ ਨਿਹਾਲ ਸਭ ਤੋਂ ਨੇੜੇ ਬੈਠਾ ਵਾ, ਔਰ ਕੰਵਰ ਨੌ ਨਿਹਾਲ ਆ, ਸ਼ਾਮ ਸਿੰਘ ਅਟਾਰੀ ਵਾਲਾ ਵੀ ਇੱਥੇ ਆ, ਪਰ ਇਹ ਦਿਖ ਨਹੀਂ ਰਹੇ ਤੁਹਾਨੂੰ ਕਿਉਂਕਿ ਫਿੱਕੇ ਕੀਤੇ ਹੋਏ ਆ, ਤੇਲ ਪਲਾਇਆ ਹੋਇਆ ਇਹਨਾਂ ਨੂੰ। ਹੁਣ ਜੇ ਹੁਣ ਆਪਾਂ ਮੇਨ ਲੈਲੀ ਘੋੜੇ ਦੀ ਗੱਲ ਕਰਦੇ ਹੁੰਦੇ ਨਾ, Maharaja Ranjit Singh ਦਾ ਬੜਾ ਮਸ਼ਹੂਰ ਸੀ।
ਹੂੰ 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 ਹੂੰ
ਲੈਲੀ ਬਾਰੇ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਘੋੜਾ ਸੀ ਕਿ ਘੋੜੀ, ਕਿਉਂਕਿ ਅੱਧੇ ਇਤਿਹਾਸਕਾਰਾਂ ਨੇ ਉਹਨੂੰ ਘੋੜਾ ਲਿਖਤਾ, ਅੱਧਿਆਂ ਨੇ ਘੋੜੀ।
ਹੂੰ
ਜਦੋਂ ਇੱਕ ਵਾਰੀ ਡਾਊਟ ਪੈ ਜੇ ਫਿਰ ਉਹ ਕੰਟਰੋਵਰਸ਼ੀਅਲ ਹੋ ਜਾਂਦਾ।
ਹੂੰ।
ਤੇ ਇਹਨੂੰ ਦਿਖਾਉਣ ਲਈ ਆਸਟਰੀਆ ਦਾ ਹੂਗਲ ਹੁੰਦਾ ਸੀ ਇੱਕ, ਉਹ ਉਹ ਘੋੜਿਆਂ ਦਾ ਮਾਹਰ ਸੀਗਾ, ਆਸਟਰੀਆ ਘੋੜਿਆਂ ਲਈ ਮਾਹਰ ਆ। ਹੂਗਲ ਨੂੰ ਫਿਰ ਇਹੀ ਡਿਊਟੀ ਦਿੱਤੀ ਸੀ ਵੀ ਤੂੰ ਆਏ ਗਏ ਅੰਗਰੇਜ਼ਾਂ ਨੂੰ ਲੈਲੀ ਨੂੰ ਦਿਖਾਇਆ ਕਰ। ਹੈ ਉਹਨੂੰ ਗਿੱਠਾਂ ਨਾਲ ਨਾਪਦਾ ਸੀ। ਘੋੜੇ ਨੂੰ ਨਾਪਣ ਦਾ ਤਰੀਕੇ ਹੋਰ ਹੁੰਦੇ ਆ, ਉਹਦੀ ਸੋਨੇ ਦੀ ਕਾਠੀ, ਕਿਹੜੇ ਕਿਹੜੇ ਹੀਰੇ ਪਾਉਣੇ ਆ, ਕਿੰਨਾ ਉੱਚਾ। ਅੰਗਰੇਜ਼ ਜਿਹੜੇ ਵੀ ਆਉਂਦੇ ਸੀ Maharaja Ranjit Singh ਨੂੰ ਮਿਲ ਲੈਂਦੇ ਸੀ, ਫਿਰ ਉਹ ਕਹਿੰਦੇ ਸੀ ਮਹਾਰਾਜਾ ਤਾਂ ਮਿਲ ਲਿਆ ਯਾਰ, ਲੈਲੀ ਦਿਖਾਓ ਹੁਣ। ਫਿਰ ਕੋਹੀਨੂਰ ਨੂੰ ਜਿੱਦ ਕਰਦੇ ਸੀ। ਇਹ ਤਿੰਨ ਚੀਜ਼ਾਂ ਸੀ ਜਿਹੜੀਆਂ ਦੇਖ ਕੇ ਮੁੜਦਾ ਸੀ ਯਾਰ ਕੋਈ ਜਿਹੜਾ ਚੰਗਾ ਪ੍ਰੋਮੀਨੈਂਟ ਬੰਦਾ ਆਉਂਦਾ ਸੀ। ਤੇ ਉਹ ਫਿਰ ਲੈਲੀ ਨੂੰ ਦਿਖਾਉਣ ਲਈ ਹੂਗਲ ਦੀ ਮੈਂ ਤੁਹਾਨੂੰ ਫੋਟੋ ਦਿਖਾ ਦਿੰਦਾ ਦੂਜੇ ਦਰਬਾਰ 'ਚ। ਆਹ ਹੂਗਲ ਜਿਹੜੇ ਇਹਦੇ ਕੱਪੜੇ ਪਾਏ ਆ ਨਾ, ਇਹ ਆਸਟਰੀਆ ਵਾਲੇ ਪਾਏ ਆ। ਜੇ ਆਸਟਰੀਆ ਦੇ ਐਮਬੈਸੀ ਨੂੰ ਵੀ ਤੁਸੀਂ ਦਿਖਾਓਗੇ, ਉਹ ਦੱਸ ਦੇਣਗੇ ਵੀ ਸਾਡੇ ਇਹ ਰਾਇਲ ਕੱਪੜੇ ਸਾਡੇ ਇਹੀ ਨੇ, ਜੋ ਜੋ ਉਹਨਾਂ ਦੇ ਸਾਈਨ ਹੁੰਦੇ ਨੇ ਉਵੇਂ, ਹਨਾ।
ਠੀਕ ਹੈ ਜੀ।
ਤੇ ਇਹ ਇਹਦੇ 'ਚ ਕੰਪਲੀਟ ਦਰਬਾਰ ਹੈ, ਤੁਹਾਨੂੰ ਸਾਰਾ ਕੁਝ ਕਲੀਅਰ ਦਿਖੂਗਾ। ਇਹ 'ਚ ਮੈਂ ਸੰਧਾਂ ਵਾਲੀ ਸਾਜ਼ਿਸ਼ ਕਰਦੇ ਵੀ ਦਿਖਾਇਆ, ਦੇਖੋ ਰਿਵਾਲਵਰ ਫੜਾਉਂਦਾ ਅਤਰ, ਕੱਲੇ ਅਤਰ ਸਿੰਘ ਦੀ ਪਿੱਠ ਆ, ਬਾਕੀ ਕਿਸੇ ਦੀ ਪਿੱਠ ਨਹੀਂ ਮਹਾਰਾਜਾ ਹਾਲ, ਕਿਉਂਕਿ ਇਹਨਾਂ ਨੇ ਸ਼ਰੀਕ ਪੁਣੇ ਸਾਜ਼ਿਸ਼ਾਂ ਬਹੁਤ ਕੀਤੀਆਂ ਸੀ।
ਹੂੰ
ਇੱਕ ਦੋ ਤਿੰਨ ਆਹ ਲਹਿਣਾ ਸਿੰਘ ਆ, ਬਹੁਤ ਖਤਰਨਾਕ ਸੀ ਇਹ।
ਹੂੰ।
ਇਹ ਢਾਈ ਦਿਨ ਰਾਜ ਇਹਨਾਂ ਨੇ ਵੀ ਕੀਤਾ।
ਅੱਛਾ ਜੀ।
ਢਾਈ ਦਿਨ ਕੰਵਰ ਨੌ ਨਿਹਾਲ ਨੂੰ ਕਤਲ ਕਰਕੇ, ਸਾਨੂੰ ਉਹਨੂੰ ਸ਼ੇ ਸ਼ੇਰ ਸਿੰਘ ਨੂੰ ਕਤਲ ਕਰਕੇ, ਸ਼ੇਰ ਸਿੰਘ ਤੇ ਉਹਦੇ ਮੁੰਡੇ ਪ੍ਰਤਾਪ ਦੋਨਾਂ ਨੂੰ ਕਤਲ ਕਰਕੇ ਢਾਈ ਦਿਨ ਰਾਜ ਕੀਤਾ। ਢਾਈ ਦਿਨ ਬਾਅਦ ਇਹ ਦੋਨੇ ਮਾਰੇ ਗਏ। ਆਹ ਬੰਦਾ ਕਾਲ ਕੋਠੜੀ 'ਚ ਲੁਕਿਆ ਰਿਹਾ। ਇਹ ਤੀਜੇ ਦਿਨ ਵੱਢੀ ਹੋਈ ਲੱਤ ਨਾਲ ਲੜਿਆ, ਘਿਸੜ ਘਿਸੜ ਕੇ ਮਸਾਂ ਮਾਰਿਆ। ਫਿਰ ਕਹਿਣ ਦਾ ਮਤਲਬ ਵੀ ਸੰਧਾਂ ਵਾਲੀਆਂ ਨੇ ਜਿੱਦ ਤਾਂ ਪੁਗਾਈ ਸ਼ਰੀਕਾਂ ਵਾਲੀ, ਤਿੰਨ ਦਿਨ ਰਾਜ ਕੀਤਾ।
ਹੂੰ
ਪਰ ਇਹਨਾਂ ਕਰਕੇ ਹੀ ਸ਼ੇਰ ਸਿੰਘ ਹੋਰ ਇੰਨੇ ਇੰਨੇ ਮਰੇ ਨਾ, ਨਹੀਂ ਤਾਂ ਰਾਜ ਤਾਂ ਤੀਹ ਚਾਲੀ ਸਾਲ ਹੋਰ ਚੱਲ ਸਕਦਾ ਸੀਗਾ। ਹੁਣ ਜੇ ਇਹ ਇਹਦੇ 'ਚ ਜਿਹੜੀ ਆਹ ਆਹ ਫੌਜ ਆ ਨਾ, ਇਹ ਖਾਲਸਾ ਫੌਜ ਆ, ਇਹ ਰੈਗੂਲਰ ਕਵਿਲਰੀ ਆ ਪੱਕੀ।
ਹੂੰ
ਇਹ ਇਰੈਗੂਲਰ ਪਠਾਨ ਬਲੋਚ ਨੇ।
ਹੂੰ
ਇਹ ਕੰਟਰੋਵਰਸ਼ੀਅਲ ਫਲੌਗ ਫਲੈਗ Maharaja Ranjit Singh ਦੇ ਅੱਠ ਨੇ ਦੁਨੀਆ 'ਚ, ਇੱਕ ਅਮਰੀਕਾ ਮੈਂ ਦੇਖਿਆ ਸੀ ਕਿਸੇ ਕੋਲੇ। ਤੇ ਉਹ ਤੋਂ ਬਾਅਦ ਆਹ ਗਿਫਟ ਆਏ ਨੇ ਰਾਇਲ ਹਾਥੀਆਂ ਤੇ, ਠੀਕ ਆ। ਆਹ ਅੰਗਰੇਜ਼ ਅਫਸਰ ਨੇ ਫਰਾਂਸ ਦੇ ਸਾਰੇ। ਆਹ ਪਿੱਛੇ ਵੀ ਇੱਥੇ ਵੀ ਫਰੈਂਚ, ਇਟਾਲੀਅਨ, ਇੰਗਲਿਸ਼, ਜਰਮਨ ਸਾਰੇ ਨੇ। ਦੋ ਜੂਇਸ਼ ਵੀ ਰਹਿੰਦੇ ਸੀ ਜੀ, ਸਟਾਈਨਬਕ ਤੇ ਵੈਂਚੁਰਾ ਜੂਇਸ਼ ਸੀਗੇ, ਪਰ ਉਹ ਰਹਿੰਦੇ ਜਰਮਨ 'ਚ ਸੀਗੇ। ਇੱਕ ਫਰਾਂਸ ਦਾ ਸੀ। ਉਹਨਾਂ ਨੇ ਆਪਣੇ ਸਰਨੇਮ ਬਦਲੇ ਹੋਏ ਸੀਗੇ ਵੀ ਐਂਟੀ ਸੈਮਿਟਿਜ਼ਮ ਕਰਕੇ, ਤੇ ਉਹਨਾਂ ਦਾ ਵੀ ਉਹਨਾਂ ਨੂੰ ਸੈਨਾਗੋਗ ਬਣਾ ਕੇ ਦਿੱਤਾ ਸੀ, ਬਾਕੀਆਂ ਨੂੰ ਚਰਚਾਂ ਬਣਾ ਕੇ ਦਿੱਤੀਆਂ ਸੀ। ਮਤਲਬ ਇਹ ਗੱਲ ਬੜੀ ਵਧੀਆ ਸੀ ਵੀ ਧਰਮ ਨਹੀਂ ਸੀ ਬਦਲਦੇ, ਪਰ ਇੱਕ ਰੂਲ ਸੀ ਵੀ ਦਾੜੀ ਰੱਖਣੀ ਪੈਂਦੀ ਸੀ ਜਿਹੜਾ ਨੌਕਰੀ ਲੱਗ ਜਾਂਦਾ ਸੀ।
ਹੂੰ। ਠੀਕ ਹੈ ਜੀ।
ਅੰਗਰੇਜ਼ਾਂ ਨੂੰ ਵੀ ਦਾੜੀਆਂ ਰੱਖਣੀਆਂ ਪਈਆਂ ਮਹਾਰਾਜਾ।
ਸਾਬਤ ਸੂਰਤ ਹੀ ਰਹਿਣਾ ਪੈਂਦਾ ਸੀ।
ਦਾੜੀ ਤਾਂ ਰਖਾਉਂਦੇ ਸੀ ਵੀ ਸਾਰੇ ਸੋਲਜਰ ਦੇ ਦਾੜੀਆਂ ਨੇ, ਵੀ ਤੁਸੀਂ ਅਫਸਰ ਦੇ ਵੀ ਦਾੜੀ ਹੋਵੇ ਚੰਗਾ, ਪਰ ਧਰਮ ਨਹੀਂ ਸੀ ਬਦਲਦੇ।
ਠੀਕ ਹੈ ਜੀ।
ਜੇ ਕੋਈ ਅੰਗਰੇਜ਼ ਕਲੀਨ ਸ਼ੇਵਨ ਆ ਮੰਨ ਲਓ, ਉਹ ਮਿਲਣ ਆਇਆ ਬਸ ਸਿਰਫ, ਸਿਰਫ ਉਹ ਦੋ ਤਿੰਨ ਚਾਰ ਦਿਨ ਦਾ ਵਿਜ਼ਟਰ ਆ ਜਾਂ ਮਹੀਨੇ ਦਾ ਜਾਂ ਵੀਹ ਦਿਨ ਦਾ, ਪਰ ਉਹ ਨੌਕਰ ਪੇਸ਼ਾ ਨਹੀਂ ਹੈਗਾ, ਤਾਂ ਹੀ ਕਰਕੇ ਉਹ ਕਲੀਨ ਸ਼ੇਵਨ ਆ।
ਹੂੰ
ਦੂਜੇ ਦੇ ਫਿਰ ਦਾੜ੍ਹੀ ਰੱਖਣੀ ਪੈਂਦੀ ਸੀ। ਪਰ ਫਰੈਂਚ ਨੂੰ ਤਾਂ ਉਸੇ ਵੇਲੇ ਨੌਕਰੀ ਦੇ ਦਿੰਦੇ ਸੀ, ਕਿਉਂਕਿ ਫਰੈਂਚ ਤੇ ਅੰਗਰੇਜ਼ਾਂ ਦੀ ਪਿੱਛੋਂ ਲੱਗਦੀ ਸੀ। ਨਪੋਲੀਅਨ ਹਾਰ ਗਿਆ ਸੀ ਤੇ ਨਪੋਲੀਅਨ ਦੇ ਵੱਡੇ ਵੱਡੇ ਅਫਸਰ ਨਾ ਤੁਰਕੀ ਆ ਗਏ ਸੀ, ਤੁਰਕੀ, ਇਜਿਪਟ, ਉੱਥੇ ਨੌਕਰੀਆਂ ਲੱਗ ਗਏ ਸੀ। ਦੇਸ਼ ਤੋਂ ਤਾਂ ਭੱਜਣਾ ਹੀ ਪੈਂਦਾ ਵੀ ਹੋਰ ਨਾ ਫੜ ਲੈਣ ਅੰਗਰੇਜ਼।
ਹੂੰ
ਉੱਥੋਂ ਉਹਨਾਂ ਨੂੰ ਪਤਾ ਲੱਗਿਆ ਵੀ Maharaja Ranjit Singh ਵੱਧ ਤਨਖਾਹ ਦਿੰਦਾ, ਫਿਰ ਕੁਛ ਇੱਥੇ ਆ ਗਏ।
ਹੂੰ
ਫਰੈਂਚ ਨੂੰ ਤਾਂ ਰੱਖ ਲੈਂਦੇ ਸੀ ਅਗਲੇ ਦਿਨ ਹੀ, ਬ੍ਰਿਟਿਸ਼ ਨੂੰ ਬਹੁਤ ਔਖਾ ਰੱਖਦੇ ਸੀ।
ਹੂੰ
ਬਾਕੀ ਕੌਮਾਂ ਦੀ ਉਹ ਕੀ ਕਰਦੇ ਸੀਗੇ ਵੀ ਸੀ I D ਜਾਂ ਉਹਨਾਂ ਤੋਂ ਉਹਨਾਂ ਦੀ ਟੈਸਟ ਲੈਂਦੇ ਸੀ ਕਈ ਕਈ ਦਿਨ। ਜਿੱਦਾਂ ਮਹਾਰਾਜਾ ਦਾ ਪਰਸਨਲ ਡਾਕਟਰ ਆ ਮਾਰਟਿਨ ਹੋਰਨਬਰਗਰ ਆ, ਇੱਥੇ ਨਹੀਂ ਕਲੀਅਰ ਹੈਗਾ, ਉਹਦੇ 'ਚ ਕਲੀਅਰ ਆ।
ਹੂੰ।
ਹੂੰ
ਆਹੋ, ਇਹ ਆ ਮਹਾਰਾਜਾ ਦਾ ਪਰਸਨਲ ਡਾਕਟਰ ਸੀ ਜਰਮਨ ਦਾ। ਹੁਣ ਇਹ ਬੰਦੇ ਨੂੰ ਕਿੰਨੇ ਕਿੰਨੇ ਦਿਨ ਪਹਿਲਾਂ ਇਹਨੂੰ ਟੈਸਟ ਕੀਤਾ ਰੱਖ ਕੇ, ਜੜੀਆਂ ਬੂਟੀਆਂ ਦਾ ਮਾਹਰ ਸੀ ਇਹ, ਵੀ ਇਹ ਸੱਚ ਸਹੀ ਆ ਬੰਦਾ। ਇਹਦੀ ਡਾਇਰੀ ਮਿਲਦੀ ਆ ਬੜੀ ਮਹਿੰਗੀ, ਸਾਢੇ ਅੱਠ ਸੌ ਡਾਲਰ ਦੀ ਡਾਇਰੀ ਹੈ ਜੀ, ਜਿਹ 'ਚ ਇਹਦਾ ਪੂਰਾ ਟਰੈਵਲ ਆ ਸਾਰਾ ਦੱਸਿਆ ਨੇ ਵੀ ਮੈਂ ਮੁਸਲਮਾਨ ਕਿਉਂ ਬਣਿਆ, ਸ਼ੀਆ ਰਸਤੇ 'ਚ, ਕਿਉਂਕਿ ਮੈਨੂੰ ਸੌਖਾ ਰਵੇ। ਫਿਰ ਮੈਂ Maharaja Ranjit Singh ਨੂੰ ਪਹਿਲੀ ਵਾਰੀ ਮਿਲਿਆ ਤਾਂ ਉਹਨੇ ਮੈਨੂੰ ਕੀ ਕਿਵੇਂ ਲਿਆ। ਵਿੱਚ ਹੁਣ ਨਵੇਂ ਬੰਦੇ ਵੀ ਐਡ ਕਰਾਂਗੇ। ਹੁਣ ਮੈਨੂੰ ਨਵੇਂ ਬੰਦੇ ਇੱਕ ਸਪੇਨ ਦਾ ਲੱਭਿਆ, ਇੱਕ ਅਮਰੀਕਾ ਦਾ ਹਰਲਾਨ, ਉਹਨਾਂ ਦੀ ਵੀ ਡਿਊਟੀਆਂ ਨੇ। ਹੁਣ ਚਲੋ ਤੁਹਾਨੂੰ ਨਵੀਂ ਗੱਲ ਦੱਸਦਾ ਜਿਹੜੀ ਮੈਂ ਪਹਿਲਾਂ ਕਦੇ ਨਹੀਂ ਦੱਸੀ ਕਿਸੇ ਵੀ ਬਲੌਗ 'ਚ। ਹਰਲਾਨ ਨੂੰ ਮਹਾਰਾਜਾ ਨੇ ਗੁਜਰਾਤ ਦਾ ਗਵਰਨਰ ਲਾਤਾ। ਉਹਦਾ ਨੱਕ ਬਹੁਤ ਤਿੱਖਾ ਸੀ। ਮਹਾਰਾਜਾ ਕਹਿੰਦਾ ਤੇਰਾ ਨੱਕ ਸੋਹਣਾ ਬਹੁਤ ਆ, ਜੇ ਤੂੰ ਸਹੀ ਗਵਰਨਰ ਰਿਹਾ ਹਨਾ ਤਾਂ ਤਾਂ ਮੈਂ ਤੈਨੂੰ ਇੱਕ ਜਗ੍ਹਾ ਦਾ ਹੋਰ ਗਵਰਨਰ ਲਾਊਂਗਾ, ਨਹੀਂ ਮੈਂ ਤੇਰਾ ਨੱਕ ਹੀ ਵੱਢਣਾ ਬਸ।
ਹੂੰ
ਉਹ ਫਿਰ ਹਰਲਾਨ ਬੜੇ ਮਾਣ ਨਾਲ ਕਹਿੰਦਾ ਹੁੰਦਾ ਸੀ, ਕਹਿੰਦਾ ਦੇਖੋ ਨੱਕ ਹਜੇ ਵੀ ਤਿੱਖਾ ਮੇਰਾ, ਵਧੀਆ ਵੀ ਕਿਉਂਕਿ ਮੈਂ ਸਹੀ ਜੌਬ ਕੀਤੀ।
ਸਹੀ ਗੱਲ।
ਫਿਰ ਉਹ ਵਾਪਸ ਅਮਰੀਕਾ ਚਲੇ ਗਿਆ ਸੀ। ਉੱਥੇ ਗੌਰਮੈਂਟ ਨੇ ਉਹਨੂੰ ਉਹ ਲਾਇਆ ਸੀ ਸਪੈਸ਼ਲ ਸਲਾਹਕਾਰ ਨਹੀਂ ਹੁੰਦਾ ਜਿਹੜਾ ਇਹਨਾਂ ਦੇਸ਼ਾਂ ਬਾਰੇ ਵੀ ਤੂੰ ਵੱਧ ਜਾਣਦਾ, ਤੂੰ ਉੱਥੋਂ ਆਇਆ।
ਹੂੰ
ਐਦਾਂ ਇੱਕ ਸਪੇਨ ਦਾ ਗੋਰਾ ਸੀ ਜਿਹਦੇ ਬਾਰੇ ਅਸੀਂ ਕਦੇ ਜ਼ਿਕਰ ਨਹੀਂ ਕੀਤਾ। ਜਦੋਂ ਸੰਧਾਂ ਵਾਲੀਆਂ ਨੇ ਗੇਟ ਲਾ ਲਏ ਸੀ ਨਾ, ਉਹ ਚੜ੍ਹਿਆ ਨਹੀਂ ਸੀ ਜਾਂਦਾ ਕਿਲੇ ਤੇ। ਉਹ ਕਹਿੰਦੇ ਰੱਸੇ ਸਿੱਟ ਕੇ ਸਭ ਤੋਂ ਪਹਿਲਾਂ ਜਿਹੜਾ ਸਪੈਨਿਸ਼ ਦਾਖਲ ਹੋਇਆ ਉਹਨੇ ਅੰਦਰੋਂ ਖੋਲ੍ਹਿਆ ਗੇਟ। ਹੁਣ ਉਹ ਸਪੈਨਿਸ਼ ਦੀ ਫੋਟੋ ਦਾ ਪ੍ਰਬੰਧ ਲੱਗੇ ਹੋਏ ਆ ਕਰਨ ਵੀ ਕਿਤੋਂ ਮਿਲ ਜੇ। ਇੰਗਲੈਂਡ ਇੱਕ ਦੋ ਬੰਦੇ ਰਿਸਰਚ ਕਰਦੇ ਆ। ਇੱਦਾਂ ਹਰ ਸਾਲ ਅੰਗਰੇਜ਼ ਸਾਨੂੰ ਨਵੇਂ ਮਿਲ ਜਾਂਦੇ ਆ, ਵੱਧ ਜਾਂਦੇ ਆ, ਫਿਰ ਉਹ ਫਿੱਟ ਕਰੀਦੇ ਆ। ਕੋਸ਼ਿਸ਼ ਸਾਡੀ ਇਹ ਆ ਵੀ ਜਿੰਨੇ ਵੀ ਮਹਾਰਾਜਾ ਕੋਲ ਨੌਕਰੀ ਕਰਦੇ ਸੀ ਉਹਨਾਂ ਦੇ ਅੱਗਿਓਂ ਡਿਸੈਂਡੈਂਟ ਲੱਭਣ। ਬੋਬੀ ਸਿੰਘ ਆ ਲੈਸਟਰ, ਉਹਨੇ ਲੱਭ ਵੀ ਲਏ, ਤਕਰੀਬਨ ਅੱਸੀ ਪਰਸੈਂਟ ਉਹਨੇ ਲੱਭ ਲਏ ਉਹਨਾਂ ਦੇ ਅੱਗਿਓਂ ਬੱਚੇ, ਕਿਤੇ ਕੋਈ ਆਸਟ੍ਰੇਲੀਆ ਰਹਿੰਦਾ, ਕੋਈ ਜਰਮਨ, ਕੋਈ ਫਰਾਂਸ। ਉਹਨਾਂ ਨੂੰ ਪਾਰਟੀਆਂ ਡਿਨਰ ਡੁਨਰ ਦਿੰਦਾ। ਆਪਾਂ ਨੂੰ ਮਤਲਬ ਵਧੀਆ ਲੱਗਦਾ ਨਾ ਵੀ ਜੇ Maharaja Ranjit Singh ਕੋਲੇ ਕੋਈ ਨੌਕਰੀ ਕਰ ਗਿਆ ਤਾਂ ਆਪਾਂ ਉਹਦੇ ਨਾਲ ਹੁਣ ਵੀ ਕੰਟੈਕਟ 'ਚ ਰਹੀਏ।
ਹੂੰ
ਤੇ ਹੁਣ ਆਪਣੇ ਜਵਾਕ ਫਰਾਂਸ, ਇਟਲੀ, ਜਰਮਨ ਦੇ ਪੈਸੇ ਦਿੰਦੇ ਏਜੰਟਾਂ ਨੂੰ। ਕਿਸੇ ਵੇਲੇ ਅੰਗਰੇਜ਼ ਵੀ ਕਿਸੇ ਏਜੰਟ ਨੂੰ ਪੈਸੇ ਦੇ ਕੇ ਮਹਾਰਾਜਾ ਕੋਲ ਪਹੁੰਚਦੇ ਸੀਗੇ, ਫਿਰ ਇੱਥੇ ਆ ਕੇ ਨੌਕਰੀ ਲੈਂਦੇ ਸੀਗੇ।
ਹੂੰ
ਹੋ ਸਕਦਾ ਹੈ ਪਾਸਾ ਫੇਰ ਪਲਟ ਜੇ, ਤੇ ਜੇ ਪਲਟ ਜੇ ਵਧੀਆ ਗੱਲ ਹੀ ਆ, ਨਹੀਂ ਸੋ ਆਸ ਹੀ ਹੁੰਦੀ ਹੈ ਇੱਕ।
ਸਹੀ ਗੱਲ ਹੈ ਜੀ। ਹੂੰ
ਪਰ ਚਲੋ ਅੰਗਰੇਜ਼ ਤਾਂ ਤਿੰਨ ਸੌ ਸਾਲ ਵੀ ਰਹਿ ਗਏ ਆਪਣੇ ਕੋਲੇ, ਆਪਾਂ ਨੂੰ ਤਾਂ ਹਜੇ ਡੇਢ ਕੁ ਸੌ ਸਾਲ ਹੀ ਹੋਇਆ ਵਿਦੇਸ਼ਾਂ 'ਚ ਫਿਰਦਿਆਂ ਨੂੰ, ਸਵਾ ਕੁ ਸੌ ਸਾਲ ਕਹਿ ਲਓ।
ਹੂੰ Maharaja Ranjit Singh ਦਾ ਜੀ ਨਾਨਕੇ ਪਿੰਡ ਆ ਬਡਰੁੱਖਾਂ,
ਹਾਂਜੀ, ਬਹੁਤ ਲੋਕ ਕਹਿੰਦੇ ਨੇ ਵੀ ਉਹ ਹਾਂ ਹਾਂ ਹਾਂਜੀ ਹਾਂਜੀ
ਤੇ ਮਸਤੂਆਣਾ ਸਾਹਿਬ ਦੇ ਨੇੜੇ ਆ, ਸਾਡੇ ਨੇੜੇ ਹੈਗਾ। ਤੇ ਮਤਲਬ ਅਸੀਂ ਉੱਥੋਂ ਦੀ ਜਦੋਂ ਲੰਘਦੇ ਹਾਂ ਤਾਂ ਸਾਨੂੰ ਮਤਲਬ ਐਂ ਜੇ ਮਹਿਸੂਸ ਹੁੰਦਾ ਹੁੰਦਾ ਵੀ ਇਹ ਨਾਨਕੇ ਪਿੰਡ ਜਿਹੜਾ Maharaja Ranjit Singh ਐਡੇ ਵੱਡੇ ਮਹਾਰਾਜੇ ਦਾ ਪਿੰਡ, ਨਾਨਕੇ ਪਿੰਡ, ਤੇ ਮਤਲਬ ਮਾਮਿਆਂ ਨਾਨਿਆਂ ਨੂੰ ਤਾਂ ਵੈਸੇ ਹੀ ਬੜਾ ਚਾਅ ਹੋਣਾ ਚਾਹੀਦਾ ਸੀ, ਪਰ ਉਹਨਾਂ ਤੋਂ ਮੈਨੂੰ ਇਹ ਲੱਗਦਾ ਹੁੰਦਾ ਕਿ ਕੋਈ ਪ੍ਰਾਪਤੀ ਨਹੀਂ ਕੀਤੀ ਗਈ ਇਸ ਚੀਜ਼ ਦੇ ਵਿੱਚ।
ਹਾਂਜੀ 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 ਹਾਂਜੀ। ਦੇਖੋ, Maharaja Ranjit ਸਿੰਘ ਬਾਰੇ ਹਜੇ ਤੱਕ ਕੰਟਰੋਵਰਸ਼ੀਅਲ ਆ ਬਈ ਉਹਦਾ ਸਰਨੇਮ ਕੀ ਸੀ, ਉਹ ਕਿੱਥੋਂ ਦਾ ਸੀ, ਬੈਕਗ੍ਰਾਉਂਡ ਕੀ ਸੀ, ਨਹੀਂ ਲੱਭ ਸਕੀ ਅੱਜ ਤੱਕ।
ਹੂੰ ਹੂੰ ਠੀਕ ਹੈ ਜੀ।
ਇਦਾਂ ਹੀ ਉਹਦਾ ਇਹ ਵੀ ਸ਼ੋਰ ਨਹੀਂ ਹੈਗਾ ਵੀ ਉਹ ਕਿੱਥੋਂ ਕਿਵੇਂ, ਪਿੱਛੋਂ ਬੈਕਗ੍ਰਾਉਂਡ ਕੀ ਨਿਕਲਦੀ ਆ, ਨਹੀਂ ਕਲੀਅਰ ਹੋਇਆ ਅੱਜ ਤੱਕ ਕਿਸੇ ਨੂੰ ਵੀ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇਹ ਕਹਿ ਨਹੀਂ ਸਕਦੇ। ਹਾਲਾਂਕਿ ਜਿਸ ਇਲਾਕੇ 'ਚ ਉਹ ਰਹਿੰਦਾ ਸੀ, ਜਿੱਥੇ ਉਹਦੀਆਂ ਮਾਰਾਂ ਮਾਰੀਆਂ ਨੇ, ਉਹ ਬਿਲਕੁਲ ਡਿਫਰੈਂਟ ਏਰੀਆ ਵਾ।
ਹੂੰ
ਇੱਥੇ ਕਦੇ ਤਾਂ ਆਇਆ ਹੁੰਦਾ, ਲੜਾਈ ਹੋਈ ਹੁੰਦੀ ਜਾਂ ਕੀ, ਮੈਨੂੰ ਇਹਦੇ ਬਾਰੇ ਕਲੀਅਰ ਨਹੀਂ ਹੈ ਜੀ। ਇਤਿਹਾਸਕਾਰ ਦੱਸਦੇ ਨੇ, ਮੈਂ ਵੀ ਸੁਣੀ ਹੈ ਗੱਲ ਵੀ ਉਹਨੂੰ ਕੁੱਜੇ 'ਚ ਬੰਦ ਕਰਤਾ ਸੀ, ਫਿਰ ਉਹਨੂੰ ਬਚਾਇਆ ਗਿਆ, ਉਹਦੀ ਛੋਟੀ ਪਤਾ ਨਹੀਂ ਕਿਹੜੀ ਔਰਤ ਨੇ ਜਿਹਨੇ ਉਹਨੂੰ ਜਨਮ ਦਿੱਤਾ, ਕੋਈ ਇਦਾਂ ਦੀ ਸਟੋਰੀ ਵੀ ਆ, ਹਨਾ।
ਠੀਕ ਹੈ। ਹੂੰ ਹੂੰ
ਸੁਣਦੇ ਤਾਂ ਹੈਗੇ ਆ ਜੀ ਇਦਾਂ ਹੀ, ਪਰ ਮੇਰਾ ਖਿਆਲ ਹੈ ਵੀ ਇਹਦੇ ਬਾਰੇ ਵੀ ਆਪਾਂ ਨੂੰ ਬ੍ਰਿਟਿਸ਼ ਫਾਈਲਾਂ ਜ਼ਿਆਦਾ ਫਰੋਲਣੀਆਂ ਪੈਣਗੀਆਂ, ਕਿਉਂਕਿ ਅੰਗਰੇਜ਼ ਤਾਂ ਪਤਾ ਲਾ ਲੈਂਦੇ ਸੀ ਕਾਫੀ, ਜਾਂ ਸਾਡੇ ਕੋਈ ਇਤਿਹਾਸਕਾਰ ਲਿਖਣ ਪਿਛਲੇ।
ਹੂੰ ਹੂੰ
ਸਾਡੇ ਸਿੱਖਾਂ 'ਚ ਇਹੀ ਆ ਵੀ ਜਿੰਨੀਆਂ ਵੀ ਘਟਨਾਵਾਂ ਹੋਈਆਂ ਨਾ ਆਥੈਂਟਿਕ, ਅਸੀਂ ਉਹਨਾਂ ਨੂੰ ਕਦੇ ਵੀ ਕੱਲ ਚੰਗੀਆਂ ਕਿਤਾਬਾਂ 'ਚ ਬੰਦ ਨਹੀਂ ਕੀਤਾ। ਸਾਡਾ ਇਤਿਹਾਸ ਹਮੇਸ਼ਾ ਜਾਂ ਅੰਗਰੇਜ਼ਾਂ ਨੇ ਲਿਖਿਆ ਜਾਂ ਮੁਸਲਮਾਨ ਵੀਰਾਂ ਨੇ ਲਿਖਿਆ, ਸਾਡੀ ਹਰ ਚੀਜ਼ ਡਾਊਟਫੁਲ ਜਿਹੀ ਹੋ ਜਾਂਦੀ ਆ।
ਹੂੰ
ਸੋ ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈ ਜੀ, ਹਨਾ।
ਹੂੰ ਠੀਕ ਹੈ ਜੀ। ਤੇ ਇਹ ਜਿਹੜਾ ਤੁਹਾਡਾ ਤੁਸੀਂ ਇਹ ਰਚਨਾ ਤੁਹਾਡੀ ਇਹ ਤੁਸੀਂ ਬਣਾ ਰਹੇ ਹੋ, ਕਿੰਨੇ ਸਮੇਂ ਦੇ ਵਿੱਚ ਜਿਹੜੀ ਇਹ ਕੰਪਲੀਟ ਹੋ?
ਹਾਂਜੀ, ਇੱਕ ਸਾਲ ਲੱਗਦਾ ਜੀ ਇਹ ਦਰਬਾਰ ਨੂੰ, ਇੱਕ ਸਾਲ ਪੂਰਾ।
ਠੀਕ ਹੈ। ਹੂੰ
ਇੱਕ ਸਾਲ 'ਚ ਪਹਿਲਾਂ ਡਰਾਇੰਗ ਹੁੰਦੀ ਹੈ ਜੀ, ਫਿਰ ਸਿੰਗਲ ਟੱਚ ਹੁੰਦਾ ਤੇਲ ਪਲਾਈ ਦਾ, ਫਿਰ ਫਸਟ ਲੇਅਰ, ਸੈਕੰਡ ਲੇਅਰ, ਬਰੀਕੀਆਂ ਕੱਢੀ ਦੀਆਂ, ਫਿਰ ਸ਼ਾਈਨ ਵਾਲਾ ਕੰਮ ਆਉਂਦਾ ਜੀ। ਪਰਦਿਆਂ ਤੇ ਕਢਾਈ ਹੈ ਨਾ, ਜਿਵੇਂ ਜਿੰਨੀ ਕਸ਼ਮੀਰੀ ਬੰਦੇ ਨੂੰ ਪਰਦੇ ਕੱਢਣ ਤੇ ਜ਼ੋਰ ਲੱਗਿਆ, ਉਨਾ ਹੀ ਸਾਡਾ ਲੱਗਣਾ। ਹਾਂ, ਉਹਨੇ ਸੂਈ ਧਾਗੇ ਨਾਲ ਕੱਢਣਾ ਜਾਂ ਤੰਦੂਈ ਨਾਲ, ਅਸੀਂ ਬਰੱਸ਼ ਨਾਲ ਕਰਨਾ ਕੰਮ।
ਹੂੰ
ਹਾਂ ਜੀ, ਪਰ ਜੇ ਕੋਈ ਕਹੇ ਵੀ ਇਹ ਥਕਾਵਟ ਵਾਲੀ ਗੱਲ ਆ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਥਕਾਵਟ ਇਹ ਟਾਈਮ ਕੰਜ਼ਿਊਮਿੰਗ ਹੈਗਾ, ਸਾਲ ਲੱਗ ਜੂ, ਪਰ ਇਹ ਐ ਨਹੀਂ ਹੈਗਾ ਜੇ ਕਹੀਏ ਵੀ ਖਿੱਚ ਨਹੀਂ ਚੜਾਉਂਦਾ ਬੰਦੇ ਨੂੰ, ਆਨੰਦ ਹੈਗਾ।
ਹੂੰ ਆਨੰਦ ਆ ਇਹਦਾ ਵੀ। ਹੂੰ
ਹਾਂ, ਇਹ ਜੇ ਐ ਹੁੰਦਾ ਫਿਰ ਨਹੀਂ ਜੀ, ਫਿਰ ਬਰੀਕੀ ਵਾਲਾ ਕੰਮ ਕਿਵੇਂ ਹੋ ਜਾਊਗਾ, ਹਨਾ।
ਹੂੰ ਜੇ ਖੇਜੀ ਚੜ ਗਈ ਫਿਰ ਤਾਂ ਬੰਦਾ ਆਰਟਿਸਟ ਬਣ ਹੀ ਨਹੀਂ ਸਕਦਾ ਜੀ।
ਹੁਣ ਤੁਸੀਂ ਬਿਲਕੁਲ ਜੀ, ਪੇਸ਼ੈਂਸ ਵੀ ਆ।
ਇਹੀ ਤਾਂ ਆਰਟ ਹੈ।
ਹਾਂ ਜੀ, ਹੁਣ ਇਹ ਪਰਦੇ ਦੇਖ ਲਓ, ਉੱਧਰ ਵਾਲੇ ਦੇਖ ਲਓ, ਕਿੰਨਾ ਫਰਕ ਆ, ਹਨਾ।
ਹੂੰ ਸਹੀ ਗੱਲ ਹੈ ਜੀ।
ਇਹ ਇੰਨੀ ਆਦਤ ਪੈ ਜਾਂਦੀ ਹੈ, ਮੈਂ ਜਦੋਂ ਕੁੜਤੇ ਪਜਾਮੇ ਦੀ ਵੀ ਕਢਾਈ ਕਰਾਉਣ ਜਾਵਾਂ ਕਿਸੇ ਟੇਲਰ ਤੋਂ ਜਾਂ ਦੂਜੇ ਤੋਂ, ਮੈਨੂੰ ਉਹ ਕਢਾਈ ਵਾਲੇ ਨਾਲ ਮੇਰਾ ਐਂ ਹੋ ਜਾਂਦਾ ਵੀ ਨਹੀਂ ਨਹੀਂ ਆਹ ਡਿਜ਼ਾਈਨ ਨਹੀਂ, ਐ ਨਹੀਂ, ਐ ਨਹੀਂ। ਪਰਫੈਕਸ਼ਨ ਦੇ ਚੱਕਰ 'ਚ ਬਹੁਤ ਪੈ- ਚੱਕਰ ਬਣ ਜਾਂਦਾ। ਜਿਵੇਂ ਕਲਰ ਹੀ ਖਰੀਦਣਾ ਮੰਨ ਲਓ ਕਿਸੇ ਚੀਜ਼ ਦਾ, ਸਾਨੂੰ ਕਲਰ 'ਚੋਂ ਕਲਰ ਪਸੰਦ ਨਹੀਂ ਆਉਂਦਾ ਕਈ ਵਾਰੀ, ਕਿਉਂਕਿ ਇੰਨੀਆਂ ਟੋਨ ਦਿਮਾਗ 'ਚ ਚੱਲਦੀਆਂ ਹੁੰਦੀਆਂ ਨੇ ਵੀ ਆਹ ਇੱਕ ਫਰੋਜੀ ਆਹ ਹੁੰਦਾ, ਇੱਕ ਸਵਿਮਿੰਗ ਪੂਲ ਬਲੂ ਹੁੰਦਾ, ਇੱਕ ਦਰਿਆ ਵਾਲਾ ਨੀਲਾ ਹੁੰਦਾ, ਇੱਕ ਕਾਸ਼ਣੀ ਹੁੰਦਾ, ਹਨਾ, ਇੱਕ ਸਮੁੰਦਰ ਵਾਲਾ ਨੀਲਾ, ਇੱਕ ਰਾਇਲ ਬਲੂ ਆ, ਇੱਕ ਪ੍ਰਸ਼ੀਅਨ ਬਲੂ ਆ, ਇੱਕ ਟੌਰਕਿਸ਼ ਬਲੂ ਆ।
ਹੂੰ ਹੂੰ ਹੂੰ
ਮਤਲਬ ਇੰਨੀ ਵੈਰਾਈਟੀ ਆ ਨਾ ਇੰਨੇ ਰੰਗਾਂ 'ਚ।
ਸੱਤ ਰੰਗਾਂ ਤੋਂ ਬਾਹਲੇ ਰੰਗ ਬਣ ਗਏ ਹਨਾ ਜੀ।
ਅ, ਬੇਸਿਕ ਰੰਗ ਤਾਂ ਤਿੰਨ ਹੀ ਨੇ ਪ੍ਰਾਇਮਰੀ, ਪਰ ਜਿਵੇਂ ਰਾਗਾਂ ਤੋਂ ਵੀ ਉੱਪਰ ਰਾਗ ਬਣਦੇ ਨੇ ਨਾ, ਇਕੱਤੀ ਰਾਗ ਤਾਂ ਹੈਗੇ ਆ, ਪਰ ਸਬ ਰਾਗਾਂ ਕਿੰਨੇ ਹਜ਼ਾਰ ਨੇ।
ਤਿੰਨ ਹੀ। ਹਾਂ। ਹੂੰ
ਐਦੇ ਰੰਗਾਂ ਦੀ ਗੇਮ ਆ ਅਸਲ 'ਚ। ਰੰਗ ਰੰਗ ਮਿਕਸ ਕਰਕੇ ਨਾ ਜਦੋਂ ਦੋਵਾਂ 'ਚੋਂ ਤੀਜਾ ਬਣਦਾ, ਨਜ਼ਾਰਾ ਬਹੁਤ ਆਉਂਦਾ ਹੋਵੇ।
ਹੂੰ
ਤੁਸੀਂ ਹੌਲੀ ਹੌਲੀ ਉਹ 'ਚ ਹੋਰ ਰੰਗ ਹੋਰ ਰੰਗ ਪਾਉਂਦੇ ਪਾਉਂਦੇ। ਸਾਨੂੰ ਸਭ ਤੋਂ ਵਧੀਆ ਦੁਕਾਨ ਜਿਹੜੀ ਲਲਾਰੀ ਦੀ ਲੱਗਦੀ ਹੁੰਦੀ ਹੈ।
ਹੂੰ
ਮੈਂ ਕਦੇ ਵੀ ਕਿਸੇ ਦੁਕਾਨ ਤੇ ਜਾਵਾਂ, ਮੈਨੂੰ ਸਭ ਤੋਂ ਵੱਧ ਜਿਹੜੀ ਸੁਰ ਰਲਦੀ ਹੈ ਲਲਾਰੀ ਨਾਲ ਰਲੂਗੀ।
ਹੂੰ
ਮੈਂ ਲਲਾਰੀ ਦੇ ਬਹਿ ਕੇ ਕਦੇ ਨਹੀਂ।
ਪੱਗਾਂ ਵਾਲੀ ਦੁਕਾਨ ਤੇ ਵੀ ਚਲੇ ਜਾਓ, ਉਹਨਾਂ ਨੇ ਜਦੋਂ ਤੁਹਾਨੂੰ ਪੱਗਾਂ ਦਿਖਾਉਣੀਆਂ ਨਾ, ਉਹ ਕਹਿਣਗੇ ਆਹ ਰੰਗ ਨਵਾਂ ਆਇਆ।
ਹਾਂ ਹਾਂਜੀ, ਉਹ ਅਕਸਰ ਲਾਈਟਾਂ 'ਚ ਦਿਖਾਉਂਦੇ ਆ ਤੁਹਾਨੂੰ, ਤੁਸੀਂ ਘਰੇ ਆ ਕੇ ਧੋਨੇ ਹੋਰ ਨਿਕਲਦਾ।
ਹਾਂ, ਹੋਰ ਨਿਕਲਦੇ।
ਜੇ ਤੁਸੀਂ ਡੇ ਲਾਈਟ 'ਚ ਖਰੀਦਦੇ ਹੋ ਤਾਂ ਤੁਸੀਂ ਕਾਫੀ ਹੱਦ ਤੱਕ ਸਹੀ ਲੈ ਆਉਂਦੇ ਹੋ। ਮਾੜਾ ਜਿਹਾ ਹਨੇਰਾ ਹੋਇਆ ਨਹੀਂ, ਰੰਗ ਬਦਲ ਜੂਗਾ ਤੇ ਲਾਈਟਾਂ 'ਚ ਵੀ।
ਹੂੰ ਹੂੰ
ਤਾਂ ਹੀ ਬਹੁਤੇ ਸਿਆਣੇ ਬੰਦੇ ਦੇਖੋ ਦੁਕਾਨ 'ਚੋਂ ਬਾਹਰ ਆ ਕੇ ਦੇਖਦੇ ਹੁੰਦੇ ਆ ਰੰਗ ਵੀ ਅਸਲ ਕਿਹੜਾ।
ਹੂੰ
ਅਸਲ 'ਚ ਤਾਂ ਪਹਿਲਾਂ ਕਾਤਰ ਕਟਵਾ ਕੇ ਘਰੇ ਆ ਕੇ ਧੋ ਕੇ ਦੇਖਣੀ ਚਾਹੀਦੀ ਆ।
ਹੂੰ
ਮੈਂ ਇੱਕ ਵਾਰੀ ਜਾਂ ਕੋਈ ਜਰਮਨ ਇਟਾਲੀਅਨ ਸੀਗੇ ਗਰੁੱਪ ਮਨਾਲੀ 'ਚ, ਉਹਨਾਂ ਨੂੰ Painting ਸਿਖਾਈ।
ਹੂੰ
ਉਹ ਸਿੱਖੀ ਜਾਂ ਨਹੀਂ ਸਿੱਖੀ ਉਹ ਛੱਡੋ, ਕੁਛ ਦਿਨ ਕਲਾਸਾਂ ਲਾਈਆਂ, ਉਹ ਕਹਿੰਦੇ ਸਾਨੂੰ ਹੁਣ ਕੱਪੜਾ ਲੀੜਾ ਖਰੀਦਣਾ ਬਾਜ਼ਾਰ 'ਚੋਂ ਆ ਗਿਆ।
ਹੂੰ
ਇੰਨਾ ਕਿ ਸਾਡੀ ਨੌਲੇਜ ਵਧਾਤੀ ਤੂੰ ਤੇ ਰੰਗਾਂ ਦੀ ਸਮਝ ਜ਼ਿਆਦਾ ਆ ਗਈ।
ਠੀਕ ਹੈ ਜੀ।
ਇਹਦੇ 'ਚ ਹੁਣ Maharaja Ranjit Singh ਦੀ ਸੋਨ ਕੁਰਸੀ ਵੀ ਆ।
ਅੱਛਾ।
ਮੈਨੂੰ ਪੱਚੀ ਐਂਗਲਾਂ ਤੋਂ ਫੋਟੋਆਂ ਖਿੱਚ ਕੇ ਭੇਜੀਆਂ, ਕੁੜੀ ਜੌਬ ਕਰਦੀ ਐ ਇਸੇ ਮਿਊਜ਼ੀਅਮ 'ਚ ਆਪਣੀ। ਇਹਨੇ ਪੱਚੀ ਐਂਗਲਾਂ ਤੋਂ ਮਤਲਬ ਐਂ ਫਿਰ ਐਂ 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 ਘੁੰਮਦੀ ਹੈ, ਜਿਹੜੇ ਮਰਜ਼ੀ ਐਂਗਲ ਤੇ ਤੂੰ Ranjit Singh ਬਿਠਾ ਦੇ। ਹੁਣ ਮੈਂ ਸੋਚਦਾ ਵੀ ਮੈਂ ਕਿਸੇ ਵੇਲੇ ਇੱਥੇ Maharaja Ranjit Singh ਬਿਠਾ ਕੇ ਨਾ ਰਿਲੈਕਸ ਹੋਏ ਕਦੇ ਮੈਪ ਦੇ ਦੇਖਦੇ ਦਿਖਾਵਾਂ ਵੀ ਇਕੱਲੇ ਬੈਠੇ ਮੈਪ ਸਟੱਡੀ ਕਰਦੇ ਆ ਵੀ ਟੈਰੀਟਰੀ ਮੇਰੀ ਕਿੰਨੀ ਕੁ ਆ। ਕਈ ਮੇਰੇ ਦਿਮਾਗ 'ਚ ਆਉਂਦੀਆਂ ਹੁੰਦੀਆਂ ਵੀ ਜਿਵੇਂ ਕੋਈ ਗੁਪਤ ਸਲਾਹ ਹੁੰਦੀ ਹੈ ਵੀ ਹਰੀ ਸਿਰਫ ਨਲੂਆ, ਸ਼ਾਮ ਸਿੰਘ ਅਟਾਰੀ ਵਾਲਾ ਤੇ ਇੱਕ ਅੱਧਾ ਕੋਈ ਅੰਗਰੇਜ਼, ਵੀ ਪੰਜ ਕੁ ਜਣੇ ਬੈਠੇ ਕੋਈ ਸਲਾਹ ਕਰਦੇ ਆ ਵੀ ਇਹ ਅਟੈਕ ਦੱਸਣਾ ਨਹੀਂ ਕਿਸੇ ਨੂੰ, ਆਪਾਂ ਪੰਜਾਂ 'ਚ ਹੀ ਗੱਲ ਆ। ਮੈਂ ਸੋਚਦਾ ਇਦਾਂ ਦੀਆਂ ਵੀ ਬਣਾਵਾਂ, ਪਰ ਉਹਦੇ ਲਈ ਉਹੀ ਆ ਵੀ ਟਾਈਮ।
ਹੂੰ ਗੁਰੂ ਗੋਬਿੰਦ ਸਿੰਘ ਵੀ ਦਰਬਾਰ ਲਾਉਂਦੇ ਸੀਗੇ ਜੀ, ਉਹ ਵੀ ਅ, ਕਵੀ ਦਰਬਾਰ ਲਾਉਂਦੇ ਸੀ।
ਉਹ ਕਵੀ ਦਰਬਾਰ ਲਾਉਂਦੇ ਸੀ। ਹਾਂਜੀ, ਉਹ ਸਾਢੇ ਤਿੰਨ ਸਾਲ ਚੱਲਿਆ ਉਹਨਾਂ ਦਾ ਦਰਬਾਰ।
ਠੀਕ ਹੈ।
ਇੱਕ ਮਿੰਟ, ਮੈਂ ਆਹ ਮੇਖ ਨਾ ਆਹ ਟੰਗਦਾ, ਇਹ ਥੋੜੀ ਜਿਹੀ ਡਿੱਗ ਪਿਆ। ਇੱਕ ਮਿੰਟ ਭਾਈ। ਜਿਹੜੀ ਤੁਸੀਂ ਗੱਲ ਕੀਤੀ ਸੀ ਵੀ ਗੁਰੂ ਗੋਬਿੰਦ ਸਿੰਘ ਵੀ ਦਰਬਾਰ ਲਾਉਂਦੇ ਸੀ, ਉਹ ਕਵੀ ਦਰਬਾਰ ਲਾਉਂਦੇ ਸੀ।
ਹਾਂਜੀ ਹਾਂ।
ਜਦੋਂ ਰਾਜੇ ਪੌਂਟਾ ਸਾਹਿਬ ਵਾਲੇ ਨੇ ਉਹਨਾਂ ਨੂੰ ਕਿਹਾ ਵੀ ਮੇਰੇ ਕੋਲੇ ਕਦੇ ਗੈਸਟ ਆਓ, ਤਾਂ ਬਾਬਾ ਜੀ ਕਹਿੰਦੇ ਤੇਰੇ ਕੋਲ ਆਵਾਂਗੇ ਗੈਸਟ।
ਹਾਂ,
ਉਹ ਗਏ ਤਾਂ ਉਹਨੇ ਦਰਿਆ ਕੰਢੇ ਬਾਬਾ ਜੀ ਦੇ ਟੈਂਟ ਲਵਾਤੇ।
ਠੀਕ ਹੈ ਜੀ।
ਜਿਵੇਂ ਆਪਾਂ ਨੂੰ ਟਰੈਕਿੰਗ ਵਾਲਿਆਂ ਨੂੰ ਪਸੰਦ ਆਉਂਦੀਆਂ ਨਾ ਚੀਜ਼ਾਂ, ਬਾਬਾ ਜੀ ਨੂੰ ਕਹਿੰਦੇ ਉਹ ਜਗ੍ਹਾ ਪਸੰਦ ਆ ਗਈ ਟਰੈਕ ਟਾਈਪ।
ਹੂੰ
ਉਹ ਕਹਿੰਦੇ ਇਹ ਤਾਂ ਜਗ੍ਹਾ ਇੰਨੀ ਸੋਹਣੀ ਹੈ, ਇੱਥੇ ਤਾਂ ਮੈਂ ਸਾਲੋਂ ਸਾਲ ਰਹਿ ਸਕਦਾ। ਉਹ ਕਹਿੰਦਾ ਫਿਰ ਰਹਿ ਲਓ। ਸਾਢੇ ਤਿੰਨ ਸਾਲ ਰਹੇ ਬਾਬਾ ਜੀ।
ਅੱਛਾ ਜੀ।
ਸਾਢੇ ਤਿੰਨ ਸਾਲ ਉਹਨਾਂ ਨੇ ਤਲਵਾਰ ਨਹੀਂ ਚਲਾਈ, ਕੋਈ ਕਿਸੇ ਨਾਲ ਰੌਲਾ ਰੱਪਾ ਨਹੀਂ ਪਿਆ। ਸਾਢੇ ਤਿੰਨ ਸਾਲ ਸਿਰਫ ਕਵੀ, ਆਰਟਿਸਟ, ਕਲਾਸੀਕਲ ਜਿਹੜੇ ਬੰਦੇ ਸੀ ਉਹੀ ਰਹੇ।
ਹੂੰ
ਸਾਢੇ ਤਿੰਨ ਸਾਲ ਦੇਖ ਲਓ, ਰੋਜ਼ ਐ ਸਰਾਣੇ ਲੱਗ ਕੇ ਵੱਡੇ ਵੱਡੇ ਗੋਲਾ ਬਣ ਕੇ ਸਿਰਫ ਟਾਕ ਹੁੰਦੀ ਸੀ। ਫਾਰ ਰੋਜ਼ ਦਰਬਾਰ ਲੱਗਦਾ ਸੀ ਜੀ।
ਪੌਂਟਾ ਸਾਹਿਬ ਦੇ ਵਿੱਚ ਦਰਬਾਰ ਲਾਇਆ ਉਹਨਾਂ ਨੇ।
ਤੇ ਉਹ ਆਪਣੇ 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 ਸ਼ੇਰ ਕਹੋ, ਕੋਈ ਵੀ ਕਿਸੇ ਤਰ੍ਹਾਂ ਦਾ ਕਿੱਸਾ ਸੁਣਾਓ, ਫਾਰਸੀ ਦਾ ਮੇਨ ਹੁੰਦਾ ਸੀ।
ਆ ਪੌਂਟਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਜੀ।
ਹਾਂਜੀ, ਉੱਥੋਂ ਹੀ ਇਹ ਰਿਵਾਜ ਪਿਆ ਕਿ ਸਿੱਖਾਂ ਨੂੰ ਕਵੀ ਦਰਬਾਰ ਕਰਨੇ ਚਾਹੀਦੇ ਆ। ਕੁਝ ਕਵੀ ਦਰਬਾਰ ਉਹਨਾਂ ਦੀ ਯਾਦ 'ਚ ਉੱਥੇ ਹੁੰਦੇ ਵੀ ਨੇ।
ਹੂੰ
ਤੇ ਇਹ ਸ਼ੇਰੋ ਸ਼ਾਇਰੀ ਨਾਲ ਜੋੜਨ ਵਾਲਾ ਬੜਾ ਵਧੀਆ ਤਰੀਕਾ ਸੀ। ਨਹੀਂ ਸਾਡਾ ਇਹ ਪੱਖ ਬਿਲਕੁਲ ਹੀ ਮਰ ਜਾਣਾ ਸੀ। ਅਸੀਂ ਕਹਿਣਾ ਸੀ ਲੈ ਸ਼ੇਰੋ ਸ਼ੂਰ ਕੀ ਹੁੰਦੇ ਨੇ।
ਜਿਵੇਂ ਹੁਣ ਮਿਰਜ਼ਾ ਗਾਲਿਬ ਆ, ਅਮੀਰ ਖੁਸਰੋ ਆ, ਨਿਜ਼ਾਮੁਦੀਨ ਔਲੀਆ, ਕਿੱਡੇ ਕਿੱਡੇ ਸ਼ੇਰ ਕਹਿ ਕੇ ਗਏ ਨੇ, ਕਿੰਨੇ ਵਧੀਆ ਲੱਗਦਾ ਪੜ੍ਹ ਕੇ।
ਗੁਰੂ ਗੋਬਿੰਦ ਸਿੰਘ ਦੇ ਜਿਹੜਾ ਦਰਬਾਰ ਸੀਗਾ, ਕਵੀ ਦਰਬਾਰ, ਫਿਰ ਤੁਸੀਂ ਉਹਦਾ ਨਹੀਂ ਚਿੱਤਰ ਬਣਾਇਆ ਕਦੇ?
ਉਹਦਾ ਹੋਰ ਆਰਟਿਸਟਾਂ ਨੇ ਬਣਾਇਆ ਜੀ, ਮੈਂ ਨਹੀਂ ਬਣਾਇਆ ਕਦੇ।
ਠੀਕ ਹੈ।
ਐਦਾਂ ਤਾਂ ਚਿੱਤਰ ਬਣਾਉਣ ਵਾਲੇ ਬਹੁਤ ਨੇ ਜੀ, ਜੇ ਇਹ ਦਿਮਾਗ 'ਚ ਬੜੇ ਚੱਲਦੇ ਰਹਿੰਦੇ ਆ, ਪਰ ਉਹੀ ਆ ਵੀ ਕਈ ਵਾਰੀ ਸਮਾਂ ਲੱਗਦਾ ਹੀ ਨਹੀਂ ਆ।
ਹੂੰ ਹੂੰ
ਦਿਲ ਅੰਦਰ ਚਿੱਤਰ ਬਹੁਤ ਬਣਦੇ ਨੇ, ਚੱਲਦੇ ਨੇ, ਇਹ ਇੱਕ ਸੋਹਣਾ ਚਿੱਤਰ ਬਣ ਸਕਦਾ।
ਇਹ ਵੀ ਇਹ ਸਬੱਬੀ ਹੈ, ਜੇ ਮਤਲਬ ਇਹ ਬਣੂਗਾ ਤਾਂ ਬਹੁਤ ਸੋਹਣਾ ਚਿੱਤਰ ਬਣੂਗਾ।
ਹਾਂਜੀ ਹਾਂਜੀ, ਸਹੀ ਗੱਲ ਆ। ਹਾਂ ਬਿਲਕੁਲ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਦਾ ਬਿਲਕੁਲ ਦੂਜਾ ਪੱਖ ਦਿਖਾਉਂਦਾ ਨਾ।
ਹੂੰ
ਬਹੁਤ ਲੋਕ ਉਹਨਾਂ ਨੂੰ ਸਿਰਫ ਐ ਹਮੇਸ਼ਾ ਹਾਂ ਪੱਖ ਦੇਖਦੇ ਨੇ।
ਲੜਾਈਆਂ ਵਾਲਾ ਪੱਖ ਹੀ। ਹੂੰ
ਹੁਣ ਜੇ ਦਮਦਮਾ ਸਾਹਿਬ ਵੀ ਤਾਂ ਬਾਬਾ ਜੀ ਨੇ ਉਹ ਲੱਕਵਾ ਖੋਲ ਕੇ ਦਮ ਹੀ ਲਿਆ ਨਾ, ਨਾਲੇ ਇਹ ਕਿਹਾ ਵੀ ਹੁਣ ਕਲਮ ਚਲਾਉਂਦੇ ਆ, ਜਫਰਨਾਮਾ ਲਿਖਿਆ। ਸੇਮ ਪੌਂਟਾ ਸਾਹਿਬ ਵੀ ਕਲਮ ਹੀ ਚੱਲੀ ਆ।
ਹੂੰ
ਉਹ ਸ਼ਹਿਰੋ ਸ਼ਹਿਰੀ ਵਾਲਾ ਨਜ਼ਾਰਾ ਕਿੰਨਾ ਹੋਊਗਾ, ਕਿੰਨਾ ਕਹਿੰਦੇ ਉਹ ਜਿਹੜੀਆਂ ਸਾਹਿਤ ਲਿਖਿਆ ਗਿਆ ਨਾ ਉੱਥੇ, ਉਹ ਖੱਚਰਾਂ ਤੇ ਲੱਦਿਆ ਹੋਇਆ ਸੀਗਾ, ਇੰਨੀਆਂ ਕਿਤਾਬਾਂ ਇਕੱਠੀਆਂ ਹੋ ਗਈਆਂ ਸੀ।
ਹੂੰ
ਸਰਸਾ ਨਦੀ 'ਚ ਉਹ ਵੀ ਰੁੜਿਆ, ਕਾਸ਼ ਉਹ ਨਾ ਰੁੜਦਾ ਨਾ, ਵੀ ਉਹ ਨਾਲ ਕਿਤੇ ਆ ਜਾਂਦਾ ਤਾਂ ਸਾਨੂੰ ਹੋਰ ਸਹਾਇਕ ਕਿਤਾਬਾਂ ਦੀ ਇੱਕ ਲਾਇਬ੍ਰੇਰੀ ਬਣ ਮਿਲ ਜਾਣੀ ਸੀ, ਤੇ ਸਾਨੂੰ ਜੀਵਨ ਜਾਂਚ, ਜ਼ਿੰਦਗੀ ਜਿਉਣ ਦੇ ਹੋਰ ਫਲਸਫੇ ਬੜੇ ਵਧੀਆ ਮਿਲਿਆ ਕਰਨੇ ਸੀ।
ਹੂੰ ਹੂੰ
ਵੀ ਬਾਬਾ ਜੀ ਨੇ ਆਯੁਰਵੈਦਿਕ ਬਾਰੇ ਆਹ ਕਿਹਾ, ਕਲਾਸੀਕਲ ਡਾਂਸ ਬਾਰੇ ਆਹ ਕਿਹਾ, ਬਾਗਬਾਨੀ ਬਾਰੇ ਆਹ ਕਿਹਾ, ਉਹਦੇ 'ਚ ਪਤਾ ਨਹੀਂ ਕੀ ਕੀ ਹੋਣਾ ਸੀ।
ਹੂੰ ਹੂੰ
ਉਹ ਪੱਖ ਜਿਹੜਾ ਰੁੜਿਆ, ਸਾਨੂੰ ਵੱਡਾ ਨੁਕਸਾਨ ਇਹ ਹੋਇਆ, ਸਰਸਾ ਨਦੀ ਉਹ ਵੀ ਰੋੜ ਕੇ ਲੈ ਗਈ।
ਹੂੰ
ਸਾਡੇ ਕੋਲੇ ਫਿਰ ਉਹੀ ਦੋ ਗ੍ਰੰਥ ਬਚ ਜਾਂਦੇ ਨੇ ਹਨਾ, ਜਾਂ ਦੋ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਜ਼ਰੂਰੀ, ਵੀ ਉਹਨਾਂ ਦਾ ਜਿਹੜਾ ਦੂਜਾ ਪੱਖ ਸੀਗਾ ਆਮ ਜ਼ਿੰਦਗੀ ਵਾਲਾ ਹਨਾ, ਉਹ ਸੀ।
ਹਾਂਜੀ। ਹੂੰ ਵਡਮੁੱਲੀਆਂ ਜਾਣਕਾਰੀਆਂ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤਾਂ ਸ਼ੁਕਰੀਆ ਜੀ, ਕੋਈ ਗੱਲ ਨਹੀਂ।
ਖਜ਼ਾਨਾ ਨੇ ਸਾਡੇ।
ਹਾਂ।
ਬਿਲਕੁਲ।